ਸ਼ਕਤੀ ਗੁਰੂ ਰਵਿਦਾਸ ਸ਼ਕਤੀ ਜੈ ਭੀਮ, ਜੈ ਭੀਮ, ਜੈ ਗੁਰਦੇਵ, ਜੈ ਗੁਰਦੇਵ। ਸ੍ਰੀ ਗੁਰਦਾਸ ਮਹਾਰਾਜ ਕੀ ਜੈ।
ਹਾਂਜੀ ਭਾਈ, ਦੱਸੋ ਮੈਟਰ ਮਸਾਣੀ ਵਾਲਾ ਕੀ ਹੈ?
ਸੋ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਕਿਉਂਕਿ ਅੱਜ ਥਾਣਾ ਗੁਰਾਇਆਂ ਦੇ ਵਿੱਚ ਖੜ੍ਹੇ ਆ ਸਾਰੇ ਸਾਥੀ ਜਿਹੜੇ ਪਿੰਡ ਮਸਾਣੀ ਦੇ, ਕਿਉਂਕਿ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਪ੍ਰਕਾਸ਼ ਦਿਹਾੜਾ ਪੂਰੇ ਭਾਰਤ, ਪੂਰੇ ਸੰਸਾਰ ਵਿੱਚ ਮਨਾਇਆ ਜਾਂਦਾ ਜੀ, ਅਤੇ ਉਸ ਸੰਬੰਧ ਵਿੱਚ ਵੀ ਮਸਾਣੀ ਪਿੰਡ ਦੇ ਵਿੱਚ ਵੀ ਸਾਰੀ ਸੰਗਤ ਜਿਹੜੀ ਆ ਗੁਰੂ ਰਵਿਦਾਸ ਮਹਾਰਾਜ ਦੀ ਮਹਿਮਾ ਗਾਉਂਦੀ ਹੋਈ ਜਿਹੜਾ ਆਪਣਾ ਸਮਾਗਮ ਜਿਹੜੀ ਕਰ ਰਹੀ ਸੀ। ਕਿਉਂਕਿ ਜਿਹੜਾ ਡੀਜੇ ਆ ਜਾਂ ਸਪੀਕਰ ਆ, ਆਪਾਂ ਇਹ ਜਿਹੜੇ ਸ਼ਬਦ ਚੱਲਦੇ ਹੁੰਦੇ ਆ ਗੁਰੂ ਰਵਿਦਾਸ ਮਹਾਰਾਜ ਦੇ, ਇਹਦੀ ਕੋਈ ਪਰਮਿਸ਼ਨ ਜਾਂ ਹੋਰ ਜਿਹੜੀ ਆਗਿਆ ਦੀ ਲੋੜ ਨਹੀਂ ਹੁੰਦੀ। ਪਰ ਜਦੋਂ ਇਹ ਚੱਲ ਰਿਹਾ ਸੀ ਪ੍ਰੋਗਰਾਮ, ਤਾਂ ਜਿਹੜਾ ਇੱਕ ਸ਼ਰਾਰਤੀ ਅਨਸਰ ਆ ਉਹ ਰੂਬੀ ਨਾਮ ਦਾ, ਉਹਨੇ ਉੱਥੇ ਆ ਕੇ ਸ਼ਰਾਬੀ ਅਵਸਥਾ ਦੇ ਵਿੱਚ ਪਹੁੰਚੇ। ਉਹਨਾਂ ਨੇ ਕਿਹਾ ਵੀ ਇਹ ਡੀਜੇ ਜਿਹੜਾ ਆ ਉਹ ਬੰਦ ਕੀਤਾ ਜਾਵੇ। ਪੰਚਾਇਤ ਨੇ ਜਿਹੜਾ ਇੱਕ ਮਤਾ ਪਾਇਆ ਅਤੇ ਮੈਂ ਪਿੱਛੇ ਵੀ ਡੀਜੇ ਜਿਹੜੇ ਬੰਦ ਕਰਾਏ ਆ। ਸੋ ਲਾਈਵ ਦੇ ਵਿੱਚ ਜਿਹੜੀ ਚੱਲ ਰਹੀ ਸੀ, ਜਿਹੜਾ ਪ੍ਰੋਗਰਾਮ ਦਾ ਲਾਈਵ ਚੱਲ ਰਿਹਾ, ਉਹਦੇ ਵਿੱਚ ਆਡੀਓ ਵੀ ਉਹਦੀ ਵਾਇਰਲ ਹੋਈ ਆ, ਵਿੱਚ ਆਵਾਜ਼ ਵੀ ਆਉਂਦੀ ਆ। ਅਤੇ ਅਗਲੇ ਦਿਨ ਫਿਰ ਦੁਬਾਰਾ ਜਦੋਂ ਸਾਰੇ ਸਾਥੀ ਇਕੱਠੇ ਹੋਏ ਸੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ 'ਤੇ, ਅਤੇ ਅਗਲੇ ਦਿਨ ਫਿਰ ਜਾ ਕੇ ਉਹਨੇ ਸਪੀਕਰ ਜਿਹੜੇ ਆ ਜ਼ਬਰਦਸਤੀ ਬੰਦ ਕਰਾਏ, ਪਿੰਡ ਦਾ ਮਾਹੌਲ ਖਰਾਬ ਕੀਤਾ ਅਤੇ ਪਿੰਡ ਨਗਰ ਨੇ ਸਾਰਿਆਂ ਨੇ ਹੋਈ ਭਾਈਚਾਰੇ ਨੇ ਸਾਰਿਆਂ ਸਾਨੂੰ ਚਾਹਿਆ ਸੀ ਵੀ ਇਹ ਬੰਦਾ ਜਦੋਂ ਗੁਰੂ ਘਰ ਆ ਕੇ ਉੱਥੇ ਜਿਹੜਾ ਆਪਣੀ ਜਿਹੜੀ ਆ ਗਲਤੀ ਦਾ ਅਹਿਸਾਸ ਕਰਦਾ, ਪਰ ਉਹ ਬੰਦਾ ਨਹੀਂ ਆਇਆ। ਕਿਉਂਕਿ ਜਿਹੜੀ ਇਹੀ ਚੀਜ਼ਾਂ ਹੁੰਦੀਆਂ ਵੀ ਇਹ ਬੰਦਾ ਨਾ ਤਾਂ ਕਮੇਟੀ ਦਾ ਮੈਂਬਰ ਸੀ ਅਤੇ ਨਾ ਕੋਈ ਮੌਜੂਦਾ ਸਰਪੰਚ ਸੀ। ਸਾਬਕਾ ਸਾਥੀਆਂ ਨੇ ਦੱਸਿਆ ਵੀ ਇਹ ਮੈਂਬਰ ਸੀਗਾ। ਸੋ ਇਹਨੇ ਜਾਣਬੁੱਝ ਕੇ ਉੱਥੇ ਆ ਕੇ ਐਸਸੀ ਭਾਈਚਾਰੇ ਦੇ ਗੁਰੂ ਰਵਿਦਾਸ ਮਹਾਰਾਜ ਪ੍ਰੋਗਰਾਮ ਚੱਲਦੇ ਦੇ ਵਿੱਚ ਖਲਲ ਪਾਈ। ਅਸੀਂ ਬਾਰ-ਬਾਰ ਹਮੇਸ਼ਾ ਕਿਹਾ ਵੀ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਪਰ ਸਾਡੇ ਬੰਦੇ ਕਦੀ ਵੀ ਕਿਸੇ ਦਾ ਚੱਲਦਾ ਪ੍ਰੋਗਰਾਮ ਹੋਵੇ, ਗੁਰੂਆਂ ਦਾ ਹੋਵੇ, ਕਦੀ ਵੀ ਕੋਈ ਉੱਥੇ ਵਧੀਕੀ ਨਹੀਂ ਕਰਦਾ। ਪਰ ਜਦੋਂ ਸਾਡਾ ਆਉਂਦਾ, ਜਾਣਬੁੱਝ ਕੇ ਦੂਜੇ ਬੰਦੇ ਆ ਕੇ ਉੱਥੇ ਸਪੀਕਰ ਬੰਦ ਕਰਾਉਂਗੇ, ਜਾਤੀ ਸੂਚਕ ਸ਼ਬਦ ਬੋਲੂਗੇ, ਤਾਂ ਉਹ ਸਮਾਜ ਦੇ ਵਿੱਚ ਰੋਸ ਸੀਗੀ। ਸਾਰਾ ਸਮਾਜ, ਜਥੇਬੰਦੀਆਂ, ਰਵਿਦਾਸੀਆ ਭਾਈਚਾਰਾ, ਸਾਰੇ ਸਾਥੀ ਪਿੰਡ ਦੇ, ਸਾਰੇ ਨਗਰ ਦੇ ਸਾਰੇ ਇਕੱਠੇ ਹੋਏ ਅਤੇ ਉਹਨਾਂ ਨੇ ਇਹੀ ਕਿਹਾ ਵੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉੱਤੇ ਹੋਈ ਜਾਵੇ। ਕਾਫੀ ਚਿਰ ਤੋਂ, ਦੋ ਤਿੰਨ ਘੰਟਿਆਂ ਤੋਂ, ਜਿਹੜਾ ਸਵੇਰ ਤੋਂ ਹੀ ਸਾਥੀ ਇੱਥੇ ਗਿਆਰਾਂ ਵਜੇ ਦੇ ਆਏ ਸੀ, ਅੱਜ ਤਕਰੀਬਨ ਦੋ ਤਿੰਨ ਵਜੇ ਚੱਲ ਰਿਹਾ ਬਈ ਉਹ ਬੰਦੇ ਦੀ ਵੱਲੋਂ ਜਿਹੜਾ ਕਹਿੰਦਾ ਸੀਗਾ ਵੀ ਸਾਰਾ ਪਿੰਡ ਮੇਰੇ ਨਾਲ ਆ, ਕੋਈ ਬੰਦਾ ਉਹਦੇ ਨਾਲ ਹੱਕ 'ਚ ਨਹੀਂ ਆਇਆ। ਪਰ ਗੱਲ ਸੱਚਾਈ ਦੀ ਇਹੀ ਆ ਵੀ ਜਿਹੜਾ ਰਹਿਬਰਾਂ ਨਾਲ ਪਿਆਰ ਕਰਦਾ, ਬੰਦੇ ਨਾਲ ਇਨਸਾਨ ਨਾਲ ਕਿਸੇ ਲੜਾਈ ਹੁੰਦੀ ਨਿੱਜੀ ਤਾਂ ਉਹ ਤਾਂ ਸਮਝ ਆਉਂਦੀ ਆ, ਪਰ ਜਦੋਂ ਰਹਿਬਰਾਂ ਦਾ ਪ੍ਰਕਾਸ਼ ਦਿਹਾੜੇ ਵਿੱਚ ਇੱਦਾਂ ਦੀ ਗੱਲ ਕਹਿੰਦਾ, ਸਾਡੇ ਸਮੁੱਚੇ ਭਾਈਚਾਰੇ ਨੂੰ ਇਕੱਠਾ ਹੋਣਾ ਚਾਹੀਦਾ ਸੀ। ਸੋ ਉਸ ਦੇ ਉੱਪਰ ਜਿਹੜਾ ਸਤਾਰਾਂ ਨੰਬਰ ਐਫ ਆਈ ਆਰ ਆ ਜਿਹੜੇ ਥਾਣਾ ਗੁਰਾਇਆਂ ਦੇ ਵਿੱਚ ਦਰਜ ਹੋਈ ਆ ਅਤੇ ਦੋ ਸੌ ਪਚਾਨਵੇਂ ਤੇ ਐਸ ਸੀ ਐਕਟ ਐਕਟ ਦਾ ਜਿਹੜਾ ਪਰਚਾ ਆ ਉਸ ਦੇ ਉੱਪਰ ਜਿਹੜਾ ਦਰਜ ਕੀਤਾ ਗਿਆ। ਸੋ ਮੈਂ ਇੱਥੇ ਦੇ ਐਸ ਐਸ ਪੀ ਸਾਹਿਬ ਅਤੇ ਡੀ ਐਸ ਪੀ ਸਾਹਿਬ ਨੂੰ ਕਹਿੰਦਾ ਵੀ ਇਹਦੀ ਗ੍ਰਿਫਤਾਰੀ ਵੀ ਜਿਹੜੀ ਆ ਉਹ ਤੁਰੰਤ ਕੀਤੀ ਜਾਵੇ, ਤਾਂ ਜੋ ਜਿਹੜੇ ਮਾਹੌਲ ਖਰਾਬ ਕਰਦੇ ਆ ਉਹਨਾਂ ਨੂੰ ਜਿਹੜੀ ਆ ਨਖੇਲ ਪਾਈ ਜਾਵੇ ਅਤੇ ਜਿਹੜਾ ਗੁਰੂ ਰਵਿਦਾਸ ਮਹਾਰਾਜ ਦੇ, ਸਾਡੀ ਵੀ ਜਿਹੜੀ ਗੁਰੂ ਰਵਿਦਾਸ ਟਾਈਗਰ ਫੋਰਸ ਆ, ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਆ। ਸੋ ਸਾਡਾ ਹੀ ਫਰਜ਼ ਬਣਦਾ ਸੀ ਵੀ ਜਿੱਥੇ ਭਾਈਚਾਰਾ ਸਾਰਾ ਇਕੱਠਾ ਜਿਹੜਾ ਆਵਾਜ਼ ਬੁਲੰਦ ਕਰਦਾ ਵੀ ਕਿਹਾ ਸਾਡਾ ਧੱਕਾ ਹੁੰਦਾ, ਸਾਨੂੰ ਖੜਨਾ ਜਿਹੜਾ ਸਾਡਾ ਫਰਜ਼ ਬਣਦਾ। ਮੈਂ ਸਾਰੇ ਪਿੰਡ ਦਾ, ਨਗਰ ਦਾ, ਜਿਹੜੇ ਗੁਰੂ ਰਵਿਦਾਸ ਮਹਾਰਾਜ ਦੇ ਹੱਕ ਦੇ ਵਿੱਚ ਪਹੁੰਚੇ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ।